ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹੋਇਆ?
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ, ਕੀ ਹੋਇਆ, ਕੀ ਆ?
ਆ ਤੁਸੀਂ, ਮੈਂ ਸੁਣਿਆ ਵਾ ਤੁਸੀਂ ਅਮਰੀਕਾ ਤੋਂ ਡਿਪੋਰਟ ਹੋ ਕੇ ਇੱਥੇ ਪਹੁੰਚੇ ਆ ਜੀ। ਤੁਸੀਂ ਡੋਂਕੀ ਦੇ ਨਾਲ ਗਏ ਸੀ ਜਾਂ ਕਿਵੇਂ ਗਏ ਸੀ, ਇਹ ਜ਼ਰੂਰ ਦੱਸਿਓ ਆਪਣੇ ਬਾਰੇ।
ਕਿਹੜੀ ਡੌਂਕੀ, ਕਿਹੜਾ ਅਮਰੀਕਾ?
ਆਹ ਦੇਖੋ ਜੀ, ਇਹਨਾਂ ਦੇ ਹੱਥ ਦੇ ਨਿਸ਼ਾਨ ਜਿਹੜੇ।
ਪੱਤਰਕਾਰ ਦੀ, ਪੱਤਰਕਾਰ ਦੀ ਤੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਤੁਹਾਨੂੰ ਪਤਾ, ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਵੇ ਨੌਜਵਾਨਾਂ ਦਾ ਹੁਣੇ ਸਾਨੂੰ ਅੰਮ੍ਰਿਤਸਰ ਤੋਂ ਫੋਨ ਆਇਆ ਕਿ ਉੱਥੋਂ ਡਿਪੋਰਟ ਹੋ ਕੇ ਜਿਹੜੇ ਇੱਥੇ ਪਹੁੰਚੇ ਆ, ਉਹ ਇਸ ਟਾਈਮ ਆਪਣੇ ਇਸੇ ਘਰ ਦੇ ਵਿੱਚ ਦੀ ਲੰਘਣਗੇ, ਇਸੇ ਰਾਸਤੇ ਵਿੱਚ ਦੀ ਨਿਕਲਣਗੇ। ਤੁਸੀਂ ਸਾਡੇ ਨਿਊਜ਼ ਚੈਨਲ ਦੇ ਨਾਲ ਜੁੜੇ ਰਹੀਓ, ਤੁਹਾਨੂੰ ਪਲ ਪਲ ਦੀ ਖਬਰ ਆਪਾਂ ਇੱਥੇ ਹੀ ਦਿੰਦੇ ਰਵਾਂਗੇ। ਬਸ ਇੱਕ ਜਾਂ ਦੋ ਮਿੰਟਾਂ ਦੇ ਵਿੱਚ ਇੱਥੇ ਉਹ ਨੌਜਵਾਨ ਪਹੁੰਚਣ ਵਾਲਾ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਤੁਹਾਡੇ ਸਾਹਮਣੇ ਆਇਆ ਸੀ, ਉਹ ਸਾਹਮਣੇ ਆ ਗਿਆ। ਆਜੋ ਆਪਾਂ ਗੱਲਬਾਤ ਕਰ। ਦੇਖੋ ਜੀ, ਨੌਜਵਾਨ ਇੱਥੇ ਪਹੁੰਚ ਗਿਆ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਤੁਹਾਡੇ ਸਾਹਮਣੇ ਆ ਗਿਆ। ਇਸ ਟਾਈਮ ਉਹਨਾਂ ਦੀ ਗੱਡੀ ਇਹਨਾਂ ਦੇ ਪਿੰਡ ਦੇ ਵਿੱਚ ਪਹੁੰਚ ਚੁੱਕੀ ਆ। ਆਜੋ ਆਪਾਂ ਉਹਨਾਂ ਨਾਲ ਗੱਲ ਗੱਲਬਾਤ ਕਰਦੇ ਆ। ਦੇਖੋ ਜੀ, ਆਹ ਦੇਖੋ ਨੌਜਵਾਨ ਆਪਣਾ ਟੇਚੀ ਲੈ ਕੇ, ਜਿਹੜਾ ਵੀ ਅਮਰੀਕਾ ਦੇ ਵਿੱਚ ਟੇਚੀ ਲੈ ਕੇ ਗਿਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹੋਇਆ?
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ, ਕੀ ਹੋਇਆ, ਕੀ ਆ?
ਆ ਤੁਸੀਂ, ਮੈਂ ਸੁਣਿਆ ਵਾ ਤੁਸੀਂ ਅਮਰੀਕਾ ਤੋਂ ਡਿਪੋਰਟ ਹੋ ਕੇ ਇੱਥੇ ਪਹੁੰਚੇ ਆ ਜੀ।
ਅਮਰੀਕਾ ਤੋਂ? ਕਿਹੜੇ ਅਮਰੀਕਾ ਤੋਂ?
ਆ ਸਾਨੂੰ ਹੁਣੇ ਸਾਡੇ ਪੱਤਰਕਾਰ ਭਾਈਚਾਰੇ ਨੇ ਦੱਸਿਆ ਕਿ ਅੰਮ੍ਰਿਤਸਰ ਤੋਂ ਨੌਜਵਾਨ ਡਿਪੋਰਟ ਹੋ ਕੇ ਇਸ ਟਾਈਮ ਆਪਣੇ ਪਿੰਡ ਦੇ ਵਿੱਚ ਆ ਰਿਹਾ।
ਉਹ ਭਰਾਵਾ, ਮੇਰੀ ਗੱਲ ਤੇ ਸੁਣ ਲਾ, ਤੂੰ ਕਿਹੜੇ ਕਿਹੜੇ
ਤੁਸੀਂ ਡੋਂਕੀ ਦੇ ਨਾਲ ਗਏ ਸੀ ਜਾਂ ਕਿਵੇਂ ਗਏ ਸੀ, ਇਹ ਜ਼ਰੂਰ ਦੱਸਿਓ ਆਪਣੇ ਬਾਰੇ।
ਕਿਹੜੀ ਡੌਂਕੀ, ਕਿਹੜਾ ਅਮਰੀਕਾ, ਕਿਹੜਾ ਪੱਤਰਕਾਰ?
ਸਾਨੂੰ ਹੁਣੇ ਇਸੇ ਚੀਜ਼ ਦੀ ਇਨਫੋਰਮੇਸ਼ਨ ਮਿਲੀ ਹੈ ਕਿ ਤੁਸੀਂ ਡੋਂਕੀਆਂ ਦੇ ਨਾਲ ਉੱਥੇ ਪਹੁੰਚੇ ਸੀ।
ਕਿੱਥੇ ਪਹੁੰਚੇ ਸੀ?
ਤੁਸੀਂ ਡਿਪੋਰਟ ਹੋ ਕੇ ਨਹੀਂ ਆਏ ਜੀ?
ਉਹ ਕਿੱਥੋਂ ਰਿਪੋਰਟ ਹੋ? ਮੇਰੀ ਗੱਲ ਤਾਂ ਸੁਣ ਲੈ, ਮੈਂ ਕੀ ਪੁੱਛਣਾ ਤੈਨੂੰ, ਮੈਂ ਕਹਿਣਾ ਚਾਹੁੰ।
ਵੈਸੇ ਆਹ ਦੇਖੋ ਜੀ, ਇਹਨਾਂ ਦੇ ਹੱਥ ਦੇ ਨਿਸ਼ਾਨ ਜਿਹੜੇ ਕਹਿੰਦੇ ਆ ਹੱਥਕੜੀਆਂ ਲਾ ਕੇ ਕਹਿੰਦੇ ਆਹ ਦੇਖੋ ਨੌਜਵਾਨ ਦੇ ਹੱਥ ਦੇ ਨਿਸ਼ਾਨ ਪਏ ਵੇ ਆ। ਤੇ ਤੁਹਾਨੂੰ ਕਿਹੜੇ ਏਜੰਟ ਨੇ ਭੇਜਿਆ ਗਿਆ?
ਓਏ ਤੇ ਮੈਂ ਕੰਮ ਕਰਦਾ, ਪੱਠੇ ਵੱਢਦਾ, ਉਹ ਹੱਥ ਪੈ। ਤੂੰ ਕਿ- ਕਿਹੜੇ ਅਮਰੀਕਾ ਦੀ ਗੱਲ ਕਰ?
ਇਹਦੇ ਵਿੱਚ ਪਾਸਪੋਰਟ ਵਗੈਰਾ ਕੁਝ ਨਹੀਂ ਆ, ਤੁਹਾਡੇ ਕੱਪੜੇ ਆ ਜਿਹੜੇ ਤੁਸੀਂ ਅਮਰੀਕਾ ਦੇ ਵਿੱਚ ਲੈ ਕੇ ਗਏ ਸੀ।
ਉਹ ਭਰਾਵਾ, ਤੂੰ ਕੌਣ ਆ, ਕਿੱਥੋਂ ਆਇਆ, ਕੀ ਪੁੱਛ
ਉਹ ਭਾਜੀ, ਮੈਂ ਪੱਤਰਕਾਰ, ਤੁਹਾਡੇ ਤੱਕ ਹਰ ਇੱਕ ਨਿਊਜ਼ ਚੈਨਲ ਤੇ ਪਹੁੰਚਦੀ ਰਹੂਗੀ। ਉਹ ਜਹਾਜ਼ ਦੇ ਵਿੱਚ ਕਿੰਨੇ ਬੰਦੇ ਸੀ ਜਿਨ੍ਹਾਂ ਨੂੰ ਰੈਸਕਿਊ ਕਰਕੇ ਅੰਮ੍ਰਿਤਸਰ ਦੇ ਵਿੱਚ ਛੱਡਿਆ ਗਿਆ?
ਤੇਰੀ ਸਮਝ। ਉਹ ਮੈਂ ਤਾਂ ਗੱਡੀ ਤੇ ਆਇਆ, ਕਿਹੜੇ ਜਹਾਜ਼ ਆ, ਕਿਹੜੇ ਜਹਾਜ਼?
ਉਹ ਇਹ ਤਾਂ ਅੰਮ੍ਰਿਤਸਰ ਤੋਂ ਗੱਡੀ ਲੈ ਕੇ ਆਏ ਆ, ਤੁਸੀਂ ਜਿਹੜਾ ਇੱਥੋਂ ਹੁਣ ਪਹੁੰਚੇ ਆ।
ਉਹ ਤੂੰ ਮੇਰੀ ਮੇਰੀ ਗੱਲ ਸੁਣ ਲੈ, ਤੂੰ ਮੈਂ ਕਹਿਣਾ ਕੀ ਚਾਹੁੰਦਾ, ਮੇਰੀ ਵੀ ਸੁਣ ਲਾ, ਆਪਣਾ ਰੌਲਾ ਪਾਈ ਜਾਂਦਾ।
ਤੁਸੀਂ ਆਪਣਾ ਜ਼ਰੂਰ ਦੱਸਿਓ, ਤੁਹਾਨੂੰ ਡਿਪੋਰਟ ਕਿਉਂ ਕੀਤਾ? ਤੁਹਾਡੇ ਕੋਲ ਵਰਕ ਪਰਮਿਟ ਨਹੀਂ ਸੀ ਜਾਂ ਤੁਸੀਂ ਦੋ ਨੰਬਰ 'ਚ ਰਹਿ ਰਹੇ ਸੀ?
ਸਾਲਿਆ ਪੱਤਰਕਾਰੀ ਦਿਆ, ਮੈਂ ਵਿਆਹ ਵੇਖ ਕੇ ਕਿਹੜਾ ਰਿਪੋਰਟ ਤੇਰੀ ਪੱਤਰਕਾਰ ਦੀ, ਪੱਤਰਕਾਰ ਦੀ ਤੇਰੀ ਪੱਤਰਕਾਰ ਦੀ।
ਸੋਰੀ ਦੋਸਤੋ, ਪੱਤਰਕਾਰਾਂ ਨੂੰ ਵੀ ਕਈ ਵਾਰ ਭੁਲੇਖਾ ਲੱਗ ਜਾਂਦਾ ਹੁੰਦਾ। ਇਹ ਉਹ ਬੰਦਾ ਸੀ ਜਿਹੜਾ ਆਪਣਾ ਵਿਆਹ ਦੇਖ ਕੇ ਆਇਆ ਸੀ, ਪਰ ਸਾਨੂੰ ਭੁਲੇਖਾ ਪੈ ਗਿਆ ਕਿ ਇਹ ਅਮਰੀਕਾ ਤੋਂ ਡਿਪੋਰਟ ਹੋ ਕੇ। ਬਾਕੀ ਆਪਾਂ ਹੋਰ ਬੰਦਾ ਵੀ ਦੇਖਦੇ ਆ, ਕੋਈ ਹੋਰ ਗੱਡੀ ਆ ਸਕਦੀ ਆ ਜਿਹੜੇ ਇਸ ਟਾਈਮ ਅਮਰੀਕਾ ਤੋਂ ਆ ਰਿਹਾ ਨੌਜਵਾਨ। ਇਹਨੇ ਤਾਂ ਸਾਰਾ ਵਿਆਹ ਖਾਧਾ ਸਾਡੇ ਤੇ ਹਜਮ ਕਰਤਾ। ਆਜੋ ਆਪਾਂ ਤੁਹਾਨੂੰ ਅਗਲੇ ਬੰਦਿਆਂ ਨਾਲ ਮਿਲਾਉਂਦੇ ਆ, ਆਜੋ।
ਅਮਰੀਕਾ ਤੋਂ ਆ ਰਿਹਾ ਨੌਜਵਾਨ, ਇਹਨੇ ਤਾਂ ਸਾਰਾ ਵਿਆਹ ਖਾਧਾ ਸਾਡੇ ਤੇ ਹਜਮ ਕਰਤਾ। ਆਜੋ ਆਪਾਂ ਤੁਹਾਨੂੰ ਅਗਲੇ ਪਤ- ਬੰਦਿਆਂ ਨਾਲ ਮਿਲਾਉਂਦੇ ਆ। ਆਜੋ, ਧੰਨਵਾਦ।